ਦੋ ਨਾਂ ਜਿਹੜੇ ਉੱਭਰ ਰਹੇ ਹੈਗੇ ਆ, Giani Harpreet Singh ਜੀ ਦਾ ਤੇ ਸ਼ਹੀਦ ਭਾਈ ਅਮਰੀਕ ਸਿੰਘ ਦੀ ਬੇਟੀ ਦਾ Bibi Satwant Kaur, ਉਹਨਾਂ ਦਾ ਨਾ ਵੀ ਉਹਨਾਂ ਦੋਹਾਂ ਦੇ ਨਾਵਾਂ ਤੇ ਕੁਝ ਚਰਚਾ ਹੋਈ।
ਜੀ।
ਕੁਝ ਲੋਕ ਕਹਿ ਰਹੇ ਸੀ ਵੀ ਅਸੀਂ ਬੀਬੀ ਜੀ ਦਾ ਸਮਰਥਨ ਕਰਦੇ ਹਾਂ, ਕੁਝ ਲੋਕ ਕਹਿ ਰਹੇ ਸੀ ਅਸੀਂ ਗਿਆਨੀ ਹਰਪ੍ਰੀਤ ਸਿੰਘ ਦਾ ਸਮਰਥਨ ਕਰਦੇ ਹਾਂ।
ਹੂੰ
ਤੁਸੀਂ ਦੇਖੋ ਜੇ Bibi Satwant Kaur ਜੀ ਪ੍ਰਧਾਨ ਚੁਣੇ ਜਾਂਦੇ ਆ, ਉਹ ਕਿੱਡੀ ਵੱਡੀ ਸ਼ਖਸੀਅਤ ਦੀ ਜਿਹੜੀ ਹੈਗੀ ਆ ਬੇਟੀ ਆ ਔਰ ਸੰਤ ਬਾਬਾ ਕਰਤਾਰ ਸਿੰਘ ਜੀ ਉਹਨਾਂ ਦੀ ਪੋਤਰੀ ਹੈਗੀ ਆ।
ਹੂੰ ਜੀ। ਹੂੰ ਹੂੰ
ਉਹਨਾਂ ਦੀ ਸ਼ਖਸੀਅਤ ਦਾ ਤੇ ਸ਼ਹੀਦ ਪਰਿਵਾਰ ਦਾ ਜਿਹੜਾ ਦਬਾਅ ਹੈਗਾ, ਇੱਕ ਨੈਤਿਕ ਦਬਾਅ ਬਾਕੀ ਲੀਡਰਸ਼ਿਪ ਤੇ ਰਹੇਗਾ ਬੀਬੀ ਜੀ ਦਾ ਨਾ।
ਹੂੰ ਜੀ ਜੀ।
ਸੋ ਇਹਦੇ ਚੋਂ ਅਸੀਂ ਇਹ ਵੀ ਸਪਸ਼ਟ ਕਰਦੇ ਵੀ ਕੱਲਾ ਸ਼ਹੀਦ ਪਰਿਵਾਰ ਦਾ ਹੋਣ ਕਰਕੇ ਕਿਸੇ ਨੂੰ ਅਹੁਦਾ ਨਹੀਂ ਦਿੱਤਾ ਜਾਣਾ ਚਾਹੀਦਾ।
ਹੂੰ
ਬੀ ਬੀਬੀ ਜੀ ਨੇ ਆਪਣੀ ਅਬਿਲਿਟੀ ਦਰਸਾਈ ਹੈਗੀ ਆ।
ਅਬਿਲਿਟੀ ਵੀ ਕਿਤੇ ਨਾ ਕਿਤੇ ਹੋਣੀ ਚਾਹੀਦੀ। ਜੀ ਬਿਲਕੁਲ। ਹੂੰ ਹੂੰ
ਬੀਬੀ ਜੀ ਦੇ ਵਿਚਾਰ, ਬੀਬੀ ਜੀ ਦੀ ਦ੍ਰਿੜਤਾ, ਇਸ ਕਿਸਮ ਬਾਦਲ ਕਿਆਂ ਦੇ ਉਸ ਘਰ ਵਿੱਚ ਰਹਿੰਦੇ ਆ, ਉਹਨਾਂ ਦੀ ਨੌਕਰੀ ਕਰਨ ਦੇ ਬਾਵਜੂਦ ਕਿੰਨੇ ਦਬਾਵਾਂ ਥੱਲਿਓਂ ਨਿਕਲਣੇ ਹੋਣਗੇ, ਪੰਥ ਨਾਲ ਕਿੰਨੀ ਉਹਨਾਂ ਨੇ ਆਪਣੀ ਜਿਹੜੀ ਹੈਗੀ ਆ ਪ੍ਰੀਤ ਪੁਗਾਈ ਹੈਗੀ ਆ।
ਹੂੰ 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 ਜੀ,
it means ਉਹਨਾਂ ਨੇ ਆਪਣੇ ਆਪ ਨੂੰ ਇੱਕ ਤਰ੍ਹਾਂ ਨਾਲ ਪ੍ਰਗਟ ਕਰਿਆ ਹੈਗਾ, ਸਾਬਤ ਕਰਿਆ ਵੀ ਮੈਂ ਹੈਗੀ ਆ।
ਸਾਬਤ ਕੀਤਾ ਜੀ। ਹੂੰ
ਪ੍ਰਕਾਸ਼ ਸਿੰਘ ਬਾਦਲ ਦੀ ਇਹ ਡੈਵੀਏਸ਼ਨ ਆ ਜਿਹੜੀ ਵੀ ਰਾਜਨੀਤੀ ਪੈਸੇ ਨਾਲ ਹੀ ਹੋ ਸਕਦੀ ਆ।
ਹੂੰ
ਅੱਜ ਸੁਖਬੀਰ ਸਿੰਘ ਦਾ ਵੀ ਇਹੀ ਆ ਵੀ ਰਾਜਨੀਤੀ ਪੈਸੇ ਨਾਲ ਹੀ ਹੋ ਸਕਦੀ। ਸੋ ਗਿਆਨੀ ਹਰਪ੍ਰੀਤ ਸਿੰਘ ਦਾ ਅਸੀਂ ਸਵਾਗਤ ਕਰਦੇ ਹਾਂ। ਉਹਨਾਂ ਨੇ ਵੱਡੇ ਜਿਗਰੇ ਨਾਲ ਜਿਹੜਾ ਹੈਗਾ ਵੀ ਇੱਕ ਤਰ੍ਹਾਂ ਨਾਲ ਪੰਥਕ ਭਾਵਨਾ ਦਾ ਪ੍ਰਗਟਾਵਾ ਕੀਤਾ। ਬੀਬੀ ਜੀ ਦੇ ਹੱਕ ਵਿੱਚ ਆ ਜਿਹੜਾ ਉਹਨਾਂ ਨੇ ਕਿਹਾ ਵੀ ਮੇਰਾ ਨਾਮ ਨਾ ਵਿਚਾਰਿਆ ਜਾਵੇ। ਸੋ ਅਸੀਂ ਸਮਝਦੇ ਹਾਂ ਵੀ ਧਾਰਮਿਕ ਤੌਰ ਤੇ ਉਹਨਾਂ ਨੇ ਇੱਕ ਬੁਲੰਦ ਕਿਰਦਾਰ ਦਾ ਮੁਜ਼ਾਹਰਾ ਕਰਿਆ ਹੈਗਾ। ਠੀਕ ਹੈ, ਸਮੇਂ-ਸਮੇਂ ਤੇ ਉਹਨਾਂ ਦੇ ਜੀਵਨ ਦੀਆਂ ਜਾਂ ਉਹਨਾਂ ਦੇ ਭਾਜਪਾ ਨਾਲ ਸੰਬੰਧਾਂ ਦੀਆਂ ਕੁਝ ਖਬਰਾਂ ਉੱਡਦੀਆਂ ਰਹਿੰਦੀਆਂ ਹੈਗੀਆਂ। ਸਾਨੂੰ ਲੱਗਦਾ ਵੀ ਇੰਨਾ ਵੱਡਾ ਕਦਮ ਚੁੱਕ ਕੇ ਉਹਨਾਂ ਨੇ ਇੱਕ ਤਰ੍ਹਾਂ ਨਾਲ ਆਪਣੀ ਜਿਹੜੀ ਹੈਗੀ ਆ ਆਪਣੇ ਬਾਰੇ ਚੱਲ ਰਹੀਆਂ ਜਿਹੜੀਆਂ ਅਫਵਾਹਾਂ ਨੇ ਉਹਨਾਂ ਨੂੰ ਵੀ ਕਲੀਅਰ ਕਰਨ ਦਾ ਕੋਸ਼ਿਸ਼ ਕੀਤੀ ਆ।
ਹੂੰ ਆਪਾਂ ਗੱਲਬਾਤ ਕਰ ਲੈਂਦੇ ਹਾਂ ਪੰਜ ਮੈਂਬਰੀ ਕਮੇਟੀ ਦੀ, ਜਿਨ੍ਹਾਂ ਦਾ ਕਿ ਗਿਆਰਾਂ ਅਗਸਤ ਨੂੰ ਇਜਲਾਸ ਹੋਣ ਜਾ ਰਿਹਾ ਹੈ। ਸਰਦਾਰ ਅਵਤਾਰ ਸਿੰਘ ਜੀ, ਕੀ ਕੁਝ ਅਪਡੇਟ ਚੱਲ ਰਹੀ ਹੈ? ਕੀ ਤੇਜਾ ਸਿੰਘ ਸਮੁੰਦਰੀ ਹਾਲ ਸ਼੍ਰੋਮਣੀ ਕਮੇਟੀ ਵੱਲੋਂ ਦਿੱਤਾ ਜਾ ਰਿਹਾ ਹੈ ਜਾਂ ਫਿਰ ਕਿਤੇ ਹੋਰ ਜਿਹੜਾ ਹੈ ਇਹਨਾਂ ਨੂੰ ਆਪਣਾ ਸਮਾਗਮ ਭਾਈ ਗੁਰਦਾਸ ਜੀ ਦਾ ਜਿਹੜਾ ਹਾਲ ਹੈਗਾ ਉਹ ਵੀ ਦੇਣ ਦੀ ਗੱਲ ਚੱਲ ਰਹੀ ਸੀ, ਕੀ ਕੁਝ ਇਸ ਦੇ ਵਿੱਚ ਚੱਲ ਰਿਹਾ ਹੈਗਾ, ਕਿੱਦਾਂ ਦੀਆਂ ਤਿਆਰੀਆਂ ਇਹਨਾਂ ਦੀਆਂ ਚੱਲ ਰਹੀਆਂ?
ਹਾਂਜੀ ਹਾਂਜੀ ਸੋ ਆਪਾਂ ਪਿਛਲੇ ਪ੍ਰੋਗਰਾਮ ਵਿੱਚ ਕਿਹਾ ਸੀਗਾ ਵੀ ਹੋ ਸਕਦਾ ਨਾ ਦਿੱਤਾ ਜਾਵੇ, ਹੈ ਨਾ।
ਹੂੰ
ਸੋ ਅਸੀਂ ਆਹ ਦੇਖ ਰਹੇ ਸੀ ਜਿਹੜਾ ਛੇ ਤਰੀਕ ਨੂੰ ਜਥੇਦਾਰ ਸਾਹਿਬ ਕਿਸ ਤਰ੍ਹਾਂ ਦਾ ਹੁਕਮ ਕਰਦੇ ਹੈਗੇ ਆ। ਸੋ ਜਥੇਦਾਰ ਸਾਹਿਬ ਦਾ ਜਿਹੜਾ ਹੁਕਮ ਹੈਗਾ, ਉਹ ਜਿਹੜਾ ਆਦੇਸ਼ ਹੈ ਜਾਂ ਜਿਹੜਾ ਜਿਹੜਾ ਪ੍ਰੈਸ ਨੋਟ ਹੈ, ਉਹਦੇ ਵਿੱਚ ਜਿੱਦਾਂ ਤੁਸੀਂ ਕਿਹਾ ਵੀ ਉਹ ਕੁਝ ਕਰਨਾ ਵੀ ਚਾਹੁੰਦੇ ਆ, ਕੁਝ ਕਰ ਵੀ ਨਹੀਂ ਰਹੇ। ਇਟ ਮੀਨਸ ਕਮਜ਼ੋਰ ਵੀ ਆ ਤੇ ਤਾਕਤ ਵੀ ਦਿਖਾਉਣੀ ਚਾਹੁੰਦੇ ਆ।
ਜੀ। ਹੂੰ
ਸੋ ਇਸ ਹੁਕਮ ਤੋਂ ਇਹ ਸਪਸ਼ਟ ਹੋ ਗਿਆ ਵੀ ਸ਼੍ਰੋਮਣੀ ਕਮੇਟੀ ਇੰਨੀ ਜ਼ਿਆਦੇ ਤਾਕਤਵਰ ਜਾਂ ਇੰਨੀ ਜ਼ਿਆਦੇ ਜਾਬਰ ਨਹੀਂ ਹੈ ਵੀ ਉਹ ਹਾਲ ਨਹੀਂ ਦੇਣਗੇ।
ਹੂੰ ਹੂੰ ਜੀ।
ਹੁਣ ਹੁਣ ਦੇ ਹਾਲਾਤ ਵਿੱਚ ਹਾਲਾਂਕਿ ਤੁਸੀਂ ਦੇਖੋ, ਜਦੋਂ ਭਰਤੀ ਚੱਲ ਰਹੀ ਸੀ ਤਾਂ ਕਰਨੈਲ ਸਿੰਘ ਪੰਜੋਲੀ ਉਹਨਾਂ ਨੂੰ ਫਤਿਹਗੜ੍ਹ ਸਾਹਿਬ ਵਾਲੇ ਗੁਰਦੁਆਰੇ ਵਿੱਚ ਹਾਲ ਵਰਤਣ ਤੋਂ ਰੋਕ ਦਿੱਤਾ ਗਿਆ ਸੀ।
ਜੀ ਜੀ।
ਸ਼੍ਰੋਮਣੀ ਕਮੇਟੀ ਦੇ ਮੁਲਾਜ਼ਮਾਂ ਤੇ ਅਕਾਲੀ ਦਲ ਦੇ ਵਰਕਰਾਂ ਨੇ ਉਹ ਹਾਲ ਦੁਆਰੇ ਘੇਰਾ ਪਾ ਲਿਆ ਸੀ ਵੀ ਅਸੀਂ ਨਹੀਂ ਵਰਤਣ ਦਿੰਦੇ।
ਹੂੰ ਹੂੰ
ਮੈਨੂੰ ਐ ਸੀਗਾ ਵੀ ਇਸ ਤਰ੍ਹਾਂ ਕਰਨਗੇ ਇਹ ਦੁਬਾਰੇ, ਪਰ ਤਖਤ ਸਾਹਿਬ ਦੇ ਜਥੇਦਾਰ ਦਾ ਜਿਹੜਾ ਇਹ ਪ੍ਰੈਸ ਨੋਟ ਨੁਮਾ ਹੁਕਮ ਆਇਆ, ਉਹਦੇ ਤੋਂ ਲੱਗਦਾ ਵੀ ਫਿਫਟੀ ਫਿਫਟੀ ਆ, ਵੀ ਕਮਜ਼ੋਰੀ ਵੀ ਬਹੁਤ ਆ ਉਹਨਾਂ ਦੇ ਅੰਦਰ।
ਹੂੰ ਹੂੰ ਜੀ।
ਸੋ ਮੀਡੀਆ ਵਿੱਚ ਖਬਰਾਂ ਨੇ ਵੀ ਜੇ ਤੇਜਾ ਸਿੰਘ ਸਮੁੰਦਰੀ ਹਾਲ ਨਾ ਵੀ ਦਿੱਤਾ ਗਿਆ ਤਾਂ ਭਾਈ ਗੁਰਦਾਸ ਹਾਲ ਆ ਜਿਹੜਾ, ਉਹਦੇ ਵਿੱਚ ਸਮਾਗਮ ਕਰਨ ਦੀ ਇਜਾਜ਼ਤ ਮਿਲ ਸਕਦੀ ਆ।
ਹੂੰ ਹੂੰ
ਪਰ ਆਖਰ ਤੱਕ, ਕਿਉਂਕਿ ਅੱਜ ਸਾਨੂੰ ਪਤਾ ਲੱਗਿਆ ਵੀ ਅੱਜ ਜਾ ਰਹੇ ਨੇ ਉਹ, ਉਹਨਾਂ ਦਾ ਵਫਦ ਪੰਜ ਮੈਂਬਰੀ ਕਮੇਟੀ ਦਾ ਆਫੀਸ਼ੀਅਲ ਜਿਹੜੀ ਇੱਕ ਤਰ੍ਹਾਂ ਨਾਲ ਦੇਣਾ ਹੈਗਾ, ਲੈਟਰ ਦੇਣਾ ਹੈਗਾ ਵੀ ਸਾਨੂੰ ਸਮਾਗਮ ਲਈ, ਉਹ ਦੇਣ ਜਾ ਰਿਹਾ ਹੈਗਾ।
ਹੂੰ ਹੂੰ ਹੂੰ
ਸਾਨੂੰ ਲੱਗਦਾ ਹੈ ਵੀ ਮੋਸਟ ਪ੍ਰੋਬੇਬਲੀ ਉਹ ਦੇ ਦੇਣਗੇ। ਜੇ ਬਹੁਤ ਹੀ ਧਾਕੜ ਹੋਏ ਤਾਂ ਉਹ ਆਪਣਾ ਅਕਸ ਆ ਜਿਹੜਾ ਸਿੱਖ ਮਨਾਂ ਵਿੱਚੋਂ ਜ਼ਿਆਦਾ ਗਵਾ ਲੈਣਗੇ, ਸ਼੍ਰੋਮਣੀ ਕਮੇਟੀ ਵੀ ਤੇ ਅਕਾਲੀ ਦਲ ਵੀ।
ਹੂੰ ਅਕਾਲੀ ਦਲ ਬਾਦਲ ਤੇਰੇ ਵੀ ਜਿਹੜੀ ਬਿਲਕੁਲ। ਤੇ ਪਿਛਲੇ ਦਿਨੀ ਚੰਡੀਗੜ੍ਹ ਦੇ ਵਿੱਚ ਪੰਜ ਮੈਂਬਰੀ ਕਮੇਟੀ ਦੀ ਮੀਟਿੰਗ ਦੀ ਜਿਹੜੀ ਹੈ ਖਬਰ ਸਾਹਮਣੇ ਆਉਂਦੀ ਹੈਗੀ ਹੈ, ਉਹਦੇ ਕੁਝ ਅੰਸ਼, ਕੈਮਰੇ ਦੀ ਕੁਝ ਫੁਟੇਜ ਜਿਸ ਦੇ ਵਿੱਚ ਖਿੱਚੋਤਾਣ ਹੁੰਦੀ ਹੋਈ ਜਾਂ ਇਸ ਤਰ੍ਹਾਂ ਦਾ ਵੀ ਜਿਹੜਾ ਦੇਖਣ ਨੂੰ ਜਿਹੜਾ ਮਿਲਿਆ ਹੈਗਾ। ਸਰਦਾਰ ਅਵਤਾਰ ਸਿੰਘ ਜੀ, ਵੈਸੇ ਤਾਂ ਜਿਹੜਾ ਹੈ ਜੋ ਇਹਨਾਂ ਵੱਲੋਂ ਹੈ ਕਿ ਕੋਈ ਨਾ ਕੋਈ ਇਹਨਾਂ ਦੀਆਂ ਖਬਰਾਂ ਜਾਂ ਗੱਲਾਂ ਬਾਤਾਂ ਬਾਹਰ ਜਿਹੜੀਆਂ ਨਿਕਲਦੀਆਂ ਹੈਗੀਆਂ ਨੇ, ਉਸ ਨੂੰ ਲੈ ਕੇ ਵੀ ਕਾਫੀ ਇਲਜ਼ਾਮਬਾਜ਼ੀ ਹੋਈ, ਕੀ ਕੁਝ ਉੱਥੇ ਹੋਇਆ ਹੈਗਾ?
ਹਾਂਜੀ ਹਾਂਜੀ ਸੋ ਇਹ ਕਿਉਂਕਿ ਮੀਡੀਆ ਵਿੱਚ ਇਹਨੂੰ ਵੱਡਾ ਬਣਾ ਕੇ ਪੇਸ਼ ਕੀਤਾ ਜਾ ਰਿਹਾ, ਜੋ ਸਾਡੇ ਕੋਲ ਖਬਰ ਇਹ ਹੈਗੀ ਆ ਵੀ ਉੱਥੇ ਬੀਬੀ ਜੀ, ਕਿਉਂਕਿ ਕੁਝ ਮੈਂਬਰਾਂ ਦੀ ਉੱਥੇ ਇੱਕ ਗੁਪਤ ਮੀਟਿੰਗ ਸੀ, ਬੀਬੀ ਜਗੀਰ ਕੌਰ ਵੀ ਉਹਦੇ ਵਿੱਚ ਸ਼ਾਮਲ ਸੀ।
ਹੂੰ ਹੂੰ
ਬੀਬੀ ਜਗੀਰ ਕੌਰ ਨੇ ਇੱਕ ਬਹੁਤ ਵੈਲਿਡ ਸਵਾਲ ਚੁੱਕਿਆ ਵੀ ਜਦੋਂ ਅਸੀਂ ਸ਼੍ਰੀ ਅਕਾਲ ਤਖਤ ਸਾਹਿਬ ਅੱਗੇ ਇੱਕ ਇੱਕ ਅਹਿਦ ਕਰ ਚੁੱਕੇ ਹਾਂ ਵੀ ਸਾਰਾ ਕੁਝ ਪਾਰਦਰਸ਼ੀ ਹੋਵੇਗਾ, ਟਰਾਂਸਪੇਰੈਂਟ ਹੋਵੇਗਾ, ਹਨਾ, ਵੀ ਕੱਲੀ ਕੱਲੀ ਗੱਲ, ਮੈਂਬਰਸ਼ਿਪ, ਆਧਾਰ ਕਾਰਡ ਲਾ ਕੇ, ਪਰਚੀਆਂ ਕੱਟ ਕੇ, ਮਤਲਬ ਕਿ ਬਿਲਕੁਲ ਵੀ ਕੁਝ ਵੀ ਬੋਗਸ ਨਹੀਂ ਹੋਵੇਗਾ, ਫਿਰ ਆ ਗੁਪਤ ਮੀਟਿੰਗ ਕਰਨ ਦਾ ਕੀ ਫਾਇਦਾ?
ਹੂੰ ਜੀ ਜੀ ਹੂੰ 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 ਹੂੰ
it means ਅਸੀਂ ਅਕਾਲ ਤਖਤ ਦੇ ਹੁਕਮਾਂ ਤੋਂ ਬਾਗੀ ਹੋ ਕੇ ਇਹ ਗੁਪਤ ਮੀਟਿੰਗ ਕਰ ਰਹੇ ਹਾਂ।
ਜੀ ਜੀ
ਉਹਨਾਂ ਨੇ, ਬੀਬੀ ਜੀ ਨੇ ਇਹ ਵਧੀਆ ਸਵਾਲ ਉਠਾਇਆ ਨਾ ਵੀ ਸਾਨੂੰ ਇਸ ਤਰ੍ਹਾਂ ਦੀਆਂ ਮੀਟਿੰਗਸ ਕਰਨ ਦੀ ਲੋੜ ਨਹੀਂ।
ਜੀ
ਜੋ ਕੁਝ ਹੋ ਰਿਹਾ, ਡੈਲੀਗੇਟਸ ਚੁਣੇ ਗਏ ਆ, ਡੈਲੀਗੇਟ ਸਟੇਟ ਲੈਵਲ ਦੇ ਵੀ ਚੁਣੇ ਗਏ ਆ, ਉਹਨਾਂ ਦਾ ਇਜਲਾਸ ਹੋਵੇਗਾ ਦਰਬਾਰ ਉੱਥੇ ਅੰਮ੍ਰਿਤਸਰ ਵਿਖੇ, ਉੱਥੇ ਜੋ ਹੋਵੇਗਾ ਕਰ ਲਓ।
ਹੂੰ ਹੂੰ
ਤੇ ਉਹਦੇ ਚੋਂ ਫਿਰ ਇਹ ਜਿਸ ਤਰ੍ਹਾਂ ਆਇਆ, ਫਿਰ ਬੀਬੀ ਜੀ ਕੁਛ ਗਰਮ ਸੁਭਾਅ ਹੋਣ ਕਰਕੇ ਫਿਰ ਇਹ ਚੱਲਿਆ ਵੀ ਜਿਹੜੀ ਪਹਿਲੀ ਮੀਟਿੰਗ ਹੋਈ ਸੀ ਫਗਵਾੜੇ ਦੇ ਲਾਗੇ, ਵੀ ਉਹਦੀਆਂ ਜਿਹੜੀਆਂ ਖਬਰਾਂ ਨੇ ਉਹ ਬਾਹਰ ਗਈਆਂ ਹੈਗੀਆਂ ਨੇ, ਇੱਕ ਦੂਜੇ ਤੇ ਜਿਸ ਤਰ੍ਹਾਂ ਦੋਸ਼ ਲਾਇਆ ਗਿਆ ਵੀ ਖਬਰਾਂ ਬਾਹਰ ਗਈਆਂ ਨੇ।
ਹੂੰ
ਸੋ ਇਹ ਸਮੁੱਚੀ ਲੀਡਰਸ਼ਿਪ ਨੂੰ, ਚਾਹੇ ਦੇਸ਼ ਦੀ ਹੈ ਚਾਹੇ ਵਿਦੇਸ਼ ਦੀ ਹੈ, ਉਹ ਉਹਨੂੰ ਇਹ ਸਮਝਣਾ ਚਾਹੀਦਾ ਵੀ ਪੱਤਰਕਾਰਾਂ ਨੇ ਖਬਰ ਕਿਤੇ ਨਾ ਕਿਤੇੋਂ ਲੈ ਲੈਣੀ ਹੁੰਦੀ ਹੈਗੀ ਆ।
ਜੀ
ਸੋ ਪੱਤਰਕਾਰਾਂ ਦੇ ਆਪਣੇ ਬਹੁਤ ਸਾਰੇ ਸੋਰਸ ਹੁੰਦੇ ਆ।
ਹੂੰ
ਸੋ ਜਰਨਲਿਜ਼ਮ ਤੇ ਪਾਬੰਦੀਆਂ ਲਾਉਣੀਆਂ ਜਿਹੜੀਆਂ ਹੈਗੀਆਂ
ਔਰ ਮੇਰਾ ਖਿਆਲ ਇਹਦੇ 'ਚ ਮੈਂਬਰ ਵੀ ਬਹੁਤ ਸਾਰੇ ਇਨਵੋਲਵ ਹੈ, ਜਦੋਂ ਜੇ ਪੱਚੀ ਤੀਹ ਜਾਣੇ ਆਪਾਂ ਕਹਿ ਸਕਦੇ ਹਾਂ ਕਿ ਹੋਣਗੇ ਤੇ ਉਹਨਾਂ ਦੇ ਲਿੰਕ ਵੀ ਹੋਣਗੇ, ਜੇ ਹੁਣ ਕੋਈ ਪੁੱਛ ਲੇਗਾ ਤੇ ਉਹ ਕੀ ਇੱਕਦਮ ਉੱਤੇ ਕੋਈ ਉਹ ਥੋੜੀ ਪਾਬੰਦੀ ਥੋੜੀ ਲਾਈ ਜਾ ਸਕਦੀ।
ਹੁੰਦੇ। ਹਾਂਜੀ, ਦਸ ਬਿਲਕੁਲ ਬਿਲਕੁਲ। ਸੋ ਇਹ ਸਿੱਖ ਲੀਡਰਸ਼ਿਪ ਦਾ ਬਹੁਤ ਚੱਲ ਰਿਹਾ ਹੈਗਾ ਵੀ ਜਾਣਬੁੱਝ ਕੇ ਵੀ ਹਾਂ ਇਹ ਬਹੁਤ ਗੁਪਤ ਮੀਟਿੰਗ ਆ।
ਹੂੰ
ਸੋ ਗੁਪਤ ਮੀਟਿੰਗ ਸਿਰਫ ਇੰਟੈਲੀਜੈਂਸ ਏਜੰਸੀਆਂ ਦੀ ਹੁੰਦੀ ਆ ਜਾਂ ਪ੍ਰਧਾਨ ਮੰਤਰੀ ਨੂੰ ਜਿਹੜੀ ਉਹ ਰਿਪੋਰਟ ਦਿੰਦੇ ਆ, ਉਹ ਤੋਂ ਬਿਨਾਂ ਕੋਈ ਵੀ ਗੁਪਤ ਮੀਟਿੰਗ ਨਹੀਂ ਹੁੰਦੀ।
ਹੂੰ ਜੀ ਹੂੰ ਹੂੰ
ਪੱਤਰਕਾਰਾਂ ਦਾ ਐਕਸੈਸ ਆ ਜਿਹੜਾ ਹਰੇਕ ਮੀਟਿੰਗ ਤੇ, ਹਰੇਕ ਸਿਚੁਏਸ਼ਨ ਵਿੱਚ ਹੁਣ ਤਾਂ ਡਿਜੀਟਲ ਯੁੱਗ ਹੈਗਾ ਵੀ ਬਹੁਤ ਹੁੰਦਾ। ਸੋ ਉੱਥੇ ਇਹ ਹੋਇਆ ਹੈਗਾ ਵੀ ਗੁਪਤ ਮੀਟਿੰਗਾਂ ਨਾ ਕੀਤੀਆਂ ਜਾਣ, ਬੀਬੀ ਜੀ ਨੇ ਹਿਲਾਇਆ ਤੇ ਔਰ ਉਹਦੇ ਵਿੱਚੋਂ ਫਿਰ ਦੋ ਨਾਂ ਜਿਹੜੇ ਉੱਭਰ ਰਹੇ ਹੈਗੇ ਆ, ਗਿਆਨੀ ਹਰਪ੍ਰੀਤ ਸਿੰਘ ਜੀ ਦਾ ਤੇ ਸ਼ਹੀਦ ਭਾਈ ਅਮਰੀਕ ਸਿੰਘ ਦੀ ਬੇਟੀ ਦਾ ਬੀਬੀ ਸਤਵੰਤ ਕੌਰ ਉਹਨਾਂ ਦਾ ਨਾ, ਵੀ ਉਹਨਾਂ ਦੋਹਾਂ ਦੇ ਨਾਵਾਂ ਤੇ ਕੁਝ ਚਰਚਾ ਹੋਈ।
ਜੀ।
ਕੁਝ ਲੋਕ ਕਹਿ ਰਹੇ ਸੀ ਵੀ ਅਸੀਂ ਬੀਬੀ ਜੀ ਦਾ ਸਮਰਥਨ ਕਰਦੇ ਹਾਂ, ਕੁਝ ਲੋਕ ਕਹਿ ਰਹੇ ਸੀ ਅਸੀਂ ਗਿਆਨੀ ਹਰਪ੍ਰੀਤ ਸਿੰਘ ਦਾ ਸਮਰਥਨ ਕਰਦੇ ਹਾਂ।
ਹੂੰ
ਸੋ ਬੀਬੀ ਜਗੀਰ ਕੌਰ ਨੇ ਵੀ ਉਠਾਇਆ, ਕਹਿੰਦੀ ਬੇਸ਼ੱਕ ਮੈਂ ਗਿਆਨੀ ਹਰਪ੍ਰੀਤ ਸਿੰਘ ਦਾ ਸਮਰਥਨ ਕਰਦੀ ਹਾਂ, ਪਰ ਇਹ ਮੇਰਾ ਨਿੱਜੀ ਮਸਲਾ ਹੈ ਵੀ ਇਹਨੂੰ ਇੱਥੇ ਵਿਚਾਰਨਾ।
ਹੂੰ ਹੂੰ ਹੂੰ
ਉਸ ਦਿਨ ਜਿਸ ਤਰ੍ਹਾਂ VOTING ਹੋਏਗੀ ਡੈਲੀਗੇਟਸ ਦੀ, ਮੈਂ ਉੱਥੇ ਵੋਟ ਪਾ ਦਿਆਂਗੀ, ਮੈਂ ਆਪਣੇ ਵਿਚਾਰ ਇੱਥੋਂ ਪ੍ਰਗਟ ਕਰਦੀ ਚੰਗੀ ਨਹੀਂ ਲੱਗਦੀ ਵੀ ਮੈਂ ਕੀ ਕਰਦੀ।
ਜੀ ਜੀ। ਹੂੰ ਜੀ। ਹੂੰ ਜੀ।
ਸੋ ਇਸ ਤਰ੍ਹਾਂ ਜਾਣੀ ਇੱਕ ਹੁਣ ਤੁਸੀਂ ਉਹੀ ਗੱਲ ਆਪਾਂ ਪਹਿਲਾਂ ਕਹੀ ਆ ਵੀ ਆਏ ਤਾਂ ਉਹ ਬਾਦਲ ਕਲਚਰ ਚੋਂ ਹੀ ਨੇ, ਹਨਾ।
ਹੂੰ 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 ਹੂੰ
ਸੋ ਬੇਸ਼ੱਕ ਅਕਾਲ ਤਖਤ ਨੂੰ ਸਮਰਪਿਤ ਹੋ ਗਏ, ਉਹਨਾਂ ਨੇ ਪਹਿਲੀ ਗਲਤੀ ਜਾਂ ਪਹਿਲਾ ਕਦਮ ਵਧਾਇਆ ਕੌਮ ਦੀ ਮੁੱਖ ਧਾਰਾ ਵਿੱਚ ਸ਼ਾਮਲ ਹੋਣ ਦਾ। ਕੌਮ ਦੀ ਮੁੱਖ ਧਾਰਾ ਬਹੁਤ ਡਿਸਿਪਲਨਡ ਹੈਗੀ ਆ, ਉਹਦੇ ਬਹੁਤ ਵੱਡੇ ਅਨੁਸ਼ਾਸਨ ਨੇ, ਹਾਲੇ ਇਹਨਾਂ ਨੂੰ ਉਹ ਅਨੁਸ਼ਾਸਨ ਸਿੱਖਣੇ ਪੈਣਗੇ।
ਹੂੰ ਮਤਲਬ ਉੱਥੇ ਲੁਕ ਛੁਪ ਕੇ ਕੰਮ ਜਾਂ ਉੱਪਰੋਂ ਜੇ ਇੱਕ ਪਰਚੀ ਆ ਗਈ ਤੇ ਉਸੇ ਤੇ ਹੀ ਸਾਰਾ ਕੰਮ ਹੋਣਾ, ਉਹ ਕੰਮ ਜਿਹੜੇ ਕਿਤੇ ਨਾ ਕਿਤੇ ਗੁਰੇਜ਼ਣੇ ਪੈਣਗੇ।
ਹਾਂ, ਉਹ ਨਹੀਂ ਹੋਣਾ, ਹਾਂ ਇਹ ਨਹੀਂ ਹੋਣਾ ਵੀ ਹਾਂ ਵੀ ਚੰਦੂ ਮਾਜਰਾ ਹੋਣ, ਸੁਰਜੀਤ ਸਿੰਘ ਰੱਖੜਾ ਹੋਣ, ਬੀਬੀ ਜਗੀਰ ਕੌਰ, ਵਡਾਲਾ ਸਾਹਿਬ ਹੋਣ, ਉਹਨਾਂ ਨੂੰ ਇਹ ਸਮਝਣਾ ਚਾਹੀਦਾ ਵੀ ਹੁਣ ਉਹ ਇੱਕ ਨਵੀਂ ਕਿਸਮ ਦੇ ਪਾਰਦਰਸ਼ੀ ਜਾਂ ਅਕਾਲ ਤਖਤ ਨੂੰ ਰੀਅਲੀ ਸਮਰਪਿਤ ਢਾਂਚੇ ਵਿੱਚ ਦਾਖਲ ਹੋਣ ਜਾ ਰਹੇ ਆ।
ਹੂੰ ਜੀ। ਹੂੰ ਜੀ ਜੀ।
ਉਹ ਉਸੇ ਤਰ੍ਹਾਂ ਹੀ ਆ ਜਿਸ ਤਰ੍ਹਾਂ ਆਪਾਂ ਕਹਿੰਦੇ ਵੀ ਚੂਜ਼ਨ ਪੀਪਲ ਦੀਆਂ ਵੱਡੀਆਂ ਜ਼ਿੰਮੇਵਾਰੀਆਂ ਹੁੰਦੀਆਂ, ਹਨਾ।
ਹੂੰ ਹੂੰ
ਸੋ ਉਸ ਤਰ੍ਹਾਂ ਦੀਆਂ ਜ਼ਿੰਮੇਵਾਰੀਆਂ ਦਾ ਇਹਨਾਂ ਨੂੰ ਅਹਿਸਾਸ ਕਰਨਾ ਚਾਹੀਦਾ। ਤੁਹਾਡਾ ਪਹਿਲਾ ਕਦਮ ਆ ਜੀ ਆਇਆਂ ਇਹ ਹੈਗਾ ਵੀ ਕੁਝ ਸਵਾਲ ਇਹ ਆਉਂਦੇ ਹੈਗੇ ਆ ਵੀ ਫਿਰ ਇਸ ਨਾਲ ਗੜਬੜਾਂ ਹੋਣਗੀਆਂ, ਪਰ ਇਹ ਆ ਵੀ ਕਦਮ ਕਦਮ ਚੱਲਿਆ। ਜਦੋਂ ਨੈਤਿਕ ਦਬਾਅ, ਹੁਣ ਤੁਸੀਂ ਦੇਖੋ ਜੇ ਬੀਬੀ ਸਤਵੰਤ ਕੌਰ ਜੀ ਪ੍ਰਧਾਨ ਚੁਣੇ ਜਾਂਦੇ ਆ, ਉਹ ਕਿੱਡੀ ਵੱਡੀ ਸ਼ਖਸੀਅਤ ਦੀ ਜਿਹੜੀ ਹੈਗੀ ਆ ਬੇਟੀ ਆ, ਔਰ ਸੰਤ ਬਾਬਾ ਕਰਤਾਰ ਸਿੰਘ ਜੀ ਉਹਨਾਂ ਦੀ ਪੋਤਰੀ ਹੈਗੀ ਆ।
ਹੂੰ ਜੀ। ਹੂੰ ਹੂੰ
ਉਹਨਾਂ ਦੀ ਸ਼ਖਸੀਅਤ ਦਾ ਤੇ ਸ਼ਹੀਦ ਪਰਿਵਾਰ ਦਾ ਜਿਹੜਾ ਦਬਾਅ ਹੈਗਾ, ਇੱਕ ਨੈਤਿਕ ਦਬਾਅ ਬਾਕੀ ਲੀਡਰਸ਼ਿਪ ਤੇ ਰਹੇਗਾ ਬੀਬੀ ਜੀ ਦਾ ਨਾ।
ਹੂੰ ਜੀ ਜੀ।
ਸੋ ਇਹਦੇ ਚੋਂ ਅਸੀਂ ਇਹ ਵੀ ਸਪਸ਼ਟ ਕਰਦੇ ਵੀ ਕੱਲਾ ਸ਼ਹੀਦ ਪਰਿਵਾਰ ਦਾ ਹੋਣ ਕਰਕੇ ਕਿਸੇ ਨੂੰ ਅਹੁਦਾ ਨਹੀਂ ਦਿੱਤਾ ਜਾਣਾ ਚਾਹੀਦਾ।
ਹੂੰ
ਬੀ ਬੀਬੀ ਜੀ ਨੇ ਆਪਣੀ ਅਬਿਲਿਟੀ ਦਰਸਾਈ ਹੈਗੀ ਆ, ਬੀਬੀ ਜੀ ਦੇ ਵਿਚਾਰ, ਬੀਬੀ ਜੀ ਦੀ ਦ੍ਰਿੜਤਾ, ਇਸ ਕਿਸਮ ਬਾਦਲ ਕਿਆਂ ਦੇ ਉਸ ਘਰ ਵਿੱਚ ਰਹਿੰਦੇ ਆ, ਉਹਨਾਂ ਦੀ ਨੌਕਰੀ ਕਰਨ ਦੇ ਬਾਵਜੂਦ ਕਿੰਨੇ ਦਬਾਵਾਂ ਥੱਲਿਓਂ ਨਿਕਲਣੇ ਹੋਣਗੇ, ਪੰਥ ਨਾਲ ਕਿੰਨੀ ਉਹਨਾਂ ਨੇ ਆਪਣੀ ਜਿਹੜੀ ਹੈਗੀ ਆ ਪ੍ਰੀਤ ਪੁਗਾਈ ਹੈਗੀ ਆ।
ਅਬਿਲਿਟੀ ਵੀ ਕਿਤੇ ਨਾ ਕਿਤੇ ਹੋਣੀ ਚਾਹੀਦੀ। ਜੀ ਬਿਲਕੁਲ। ਹੂੰ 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 ਜੀ।
It means ਉਹਨਾਂ ਨੇ ਆਪਣੇ ਆਪ ਨੂੰ ਇੱਕ ਤਰ੍ਹਾਂ ਨਾਲ ਪ੍ਰਗਟ ਕਰਿਆ ਹੈਗਾ, ਸਾਬਤ ਕਰਿਆ ਵੀ ਮੈਂ ਹੈਗੀ ਆ।
ਸਾਬਤ ਕੀਤਾ ਜੀ। ਹੂੰ
ਸੋ ਬੀਬੀ ਜੀ ਦਾ ਨੈਤਿਕ ਦਬਾਅ ਤੇ ਨਾਲ ਜੇ ਬੀਬੀ ਜੀ ਜੇ ਬਣ ਜਾਂਦੇ ਹੈਗੇ ਆ ਪ੍ਰਧਾਨ, ਤਾਂ ਜੇ ਕੋਈ ਇੱਕ ਪੰਥਕ ਟੀਮ ਉਸਾਰ ਲੈਂਦੇ ਹੈਗੇ ਆ, ਉਹਦਾ ਨੈਤਿਕ ਦਬਾਅ ਜਿਹੜਾ ਆਪਾਂ ਕਹਿ ਸਕਦੇ ਆ ਉਹ ਬਾਕੀ ਦੀ ਲੀਡਰਸ਼ਿਪ ਤੇ ਪਵੇਗਾ।
ਹੂੰ ਜੀ।
ਜੇ ਲੀਡਰਸ਼ਿਪ ਨੂੰ ਲੱਗਿਆ ਵੀ ਸਾਡੇ ਸੁਪਨੇ ਨਹੀਂ ਪੂਰੇ ਹੋ ਰਹੇ, ਤਾਂ ਸੁਖਬੀਰ ਸਿੰਘ ਬਾਦਲ ਵਾਲਾ ਜਿਹੜਾ ਜਿਹੜਾ ਧੜਾ ਹੈਗਾ ਉਹ ਉਹਨਾਂ ਲਈ ਖੁੱਲੇ ਦਰਵਾਜ਼ੇ ਹੈਗੇ ਆ, ਫਿਰ ਉੱਥੇ ਜਾ ਕੇ ਆਪਣਾ ਰਾਜਸੀ ਭਵਿੱਖ ਤਬਾਹ ਕਰ ਸਕਦੇ ਹੈਗੇ ਆ, ਉਹ ਉਹਨਾਂ ਲਈ ਖੁੱਲਾ ਹੈਗਾ।
ਹੂੰ ਬਿਲਕੁਲ ਜੀ। ਜਿੱਦਾਂ ਅੱਜ ਵੀ ਮੇਰਾ ਖਿਆਲ ਬਲਦੇਵ ਸਿੰਘ ਮਾਨ ਹੋਣਾ ਦੀ ਅੱਜ ਸ਼ਾਇਦ ਉਧਰ ਜੁਆਇਨਿੰਗ ਜਿਹੜੀ ਹੈ ਹੋ ਗਈ ਹੋਈ ਹੈ, ਘਰ ਵਾਪਸੀ ਸੁਖਬੀਰ ਸਿੰਘ ਬਾਦਲ ਹੋਣਾ ਨੇ ਇਸ ਨੂੰ ਨਾਮ ਦਿੱਤਾ ਹੈਗਾ। ਆ ਦੂਜੇ ਬੰਨੇ ਗੱਲਬਾਤ ਕਰ ਲੈਣੇ, ਗਿਆਨੀ ਹਰਪ੍ਰੀਤ ਸਿੰਘ ਹੋਣਾ ਨੇ ਸਵੇਰੇ ਟਵੀਟ ਕਰਕੇ ਜਾਂ ਕਹਿ ਲਈਏ ਕਿ ਆਪਣੇ ਸੋਸ਼ਲ ਮੀਡੀਆ ਤੇ ਇਹ ਗੱਲ ਪਾ ਕੇ ਕਲੀਅਰ ਕਰ ਦਿੱਤੀ ਕਿ ਮੈਂ ਇਸ ਰੇਸ ਦੇ ਵਿੱਚ ਜਿਹੜਾ ਹੈ ਨਹੀਂ ਹੈਗਾ। ਸਰਦਾਰ ਅਵਤਾਰ ਸਿੰਘ ਜੀ, ਕਿਸ ਪੱਖ ਤੋਂ ਦੇਖਦੇ ਹੋ? ਉਹਨਾਂ ਨੇ ਵੀ ਬਿਲਕੁਲ ਇਹ ਕਿਹਾ ਕਿ ਜਿਹੜੇ ਸਾਡੇ ਭੈਣ ਜੀ ਹੈਗੇ ਨੇ ਸਤਵੰਤ ਕੌਰ, ਉਹਨਾਂ ਦੇ ਨਾਲ ਮੇਰਾ ਕੋਈ ਕੰਪੈਰੀਜ਼ਨ ਜਾਂ ਇਸ ਤਰੀਕੇ ਦਾ ਨਾ ਕੀਤਾ ਜਾਵੇ ਕਿ ਸ਼ਹੀਦ ਦੀ ਪੁੱਤਰੀ ਹੋਣ ਕਰਕੇ ਜਿਹੜਾ ਮਾਨ ਜਿਹੜਾ ਉਹਨਾਂ ਨੇ ਇਹ ਵਾਲੀ ਗੱਲ ਕਹੀ ਹੈਗੀ ਹੈ। ਕਿਵੇਂ ਦੇਖਦੇ ਹੋ ਇਸ ਪੈਂਤੜੇ ਨੂੰ ਕਹਿ ਲਈਏ ਜਾਂ ਭਾਵਨਾ ਨੂੰ?
ਨਹੀਂ ਚਲੋ, ਗਿਆਨੀ ਹਰਪ੍ਰੀਤ ਸਿੰਘ ਦਾ ਆਪਾਂ ਜੇ ਪੈਂਤੜਾ ਨਾ ਵੀ ਕਹੀਏ, ਇੱਕ ਸੁੱਚੀ ਭਾਵਨਾ ਚੋਂ ਵੀ ਉਹਨਾਂ ਨੇ ਜਿਹੜਾ ਇਹ ਟਵੀਟ ਕਰਿਆ।
ਹੂੰ ਜੀ
ਸੋ ਸ਼ਹੀਦ ਭਾਈ ਅਮਰੀਕ ਸਿੰਘ ਦੀ ਸ਼ਹਾਦਤ, ਸੰਤ ਗਿਆਨੀ ਕਰਤਾਰ ਸਿੰਘ ਜੀ, ਉਹਨਾਂ ਦੀ ਜਿਹੜੀ ਜਿਹੜੀ ਰੂਹਾਨੀ ਪ੍ਰਤੀਬੱਧਤਾ, ਉਹਨਾਂ ਪ੍ਰਤੀ ਗਿਆਨੀ ਹਰਪ੍ਰੀਤ ਸਿੰਘ ਨੇ ਜਿਹੜੀ ਤਿਆਗ ਦੀ ਭਾਵਨਾ ਦਿਖਾਈ ਹੈਗੀ ਆ, ਸੋ ਉਹਦਾ ਜਿਹੜਾ ਸਵਾਗਤ ਕਰਨਾ ਬਣਦਾ।
ਹੂੰ ਹੂੰ ਹੂੰ
ਆਪਾਂ ਇਹਨੂੰ ਪੋਲੀਟੀਕਲੀ ਨਾ ਲਈਏ, ਹਨਾ।
ਜੀ,
ਇੱਕ ਤਰ੍ਹਾਂ ਨਾਲ ਇਹਨੇ ਸੁਖਬੀਰ ਸਿੰਘ ਬਾਦਲ ਨੂੰ ਵੀ ਸ਼ੀਸ਼ਾ ਦਿਖਾਇਆ ਵੀ ਜੇ ਇਹ ਤਿਆਗ ਦੀ ਭਾਵਨਾ ਸੁਖਬੀਰ ਸਿੰਘ ਬਾਦਲ ਦਿਖਾ ਦਿੰਦੇ ਤਾਂ ਹੋ ਸਕਦਾ ਸੀਗਾ ਪੰਥ ਦਾ ਹਿੱਸਾ ਉਹ ਉਹ ਰਹਿ ਜਾਂਦੇ।
ਤੇ ਉਹ ਵੀ ਇੱਧਰਲੇ ਬੰਨੇ ਆ ਜਾਂਦੇ। ਜੀ ਹੂੰ
ਸੋ ਗਿਆਨੀ ਹਰਪ੍ਰੀਤ ਸਿੰਘ ਦਾ ਅਸੀਂ ਸਵਾਗਤ ਕਰਦੇ ਹਾਂ। ਉਹਨਾਂ ਨੇ ਵੱਡੇ ਜਿਗਰੇ ਨਾਲ ਜਿਹੜਾ ਹੈਗਾ ਵੀ ਇੱਕ ਤਰ੍ਹਾਂ ਨਾਲ ਪੰਥਕ ਭਾਵਨਾ ਦਾ ਪ੍ਰਗਟਾਵਾ ਕੀਤਾ। ਬੀਬੀ ਜੀ ਦੇ ਹੱਕ ਵਿੱਚ ਆ ਜਿਹੜਾ ਉਹਨਾਂ ਨੇ ਕਿਹਾ ਵੀ ਮੇਰਾ ਨਾਮ ਨਾ ਵਿਚਾਰਿਆ ਜਾਵੇ। ਸੋ ਅਸੀਂ ਸਮਝਦੇ ਹਾਂ ਵੀ ਧਾਰਮਿਕ ਤੌਰ ਤੇ ਉਹਨਾਂ ਨੇ ਇੱਕ ਬੁਲੰਦ ਕਿਰਦਾਰ ਦਾ ਮੁਜ਼ਾਹਰਾ ਕਰਿਆ ਹੈਗਾ। ਠੀਕ ਹੈ, ਸਮੇਂ-ਸਮੇਂ ਤੇ ਉਹਨਾਂ ਦੇ ਜੀਵਨ ਦੀਆਂ ਜਾਂ ਉਹਨਾਂ ਦੇ ਭਾਜਪਾ ਨਾਲ ਸੰਬੰਧਾਂ ਦੀਆਂ ਕੁਝ ਖਬਰਾਂ ਉੱਡਦੀਆਂ ਰਹਿੰਦੀਆਂ ਹੈਗੀਆਂ। ਸਾਨੂੰ ਲੱਗਦਾ ਵੀ ਇੰਨਾ ਵੱਡਾ ਕਦਮ ਚੁੱਕ ਕੇ ਉਹਨਾਂ ਨੇ ਇੱਕ ਤਰ੍ਹਾਂ ਨਾਲ ਆਪਣੀ ਜਿਹੜੀ ਹੈਗੀ ਆ ਆਪਣੇ ਬਾਰੇ ਚੱਲ ਰਹੀਆਂ ਜਿਹੜੀਆਂ ਅਫਵਾਹਾਂ ਨੇ ਉਹਨਾਂ ਨੂੰ ਵੀ ਕਲੀਅਰ ਕਰਨ ਦਾ ਕੋਸ਼ਿਸ਼ ਕੀਤੀ ਆ।
ਹੂੰ
ਔਰ ਬੀਬੀ ਜੀ ਵਰਗੀ ਲੀਡਰ ਆ ਜਿਹੜੀ, ਜੇ ਉਹ ਇੱਕ ਨੈਤਿਕ ਦਬਾਅ ਵਾਲਾ ਗਰੁੱਪ ਕ੍ਰੀਏਟ ਕਰ ਲੈਂਦੀ ਹੈਗੀ ਆ ਤਾਂ ਹੋ ਸਕਦਾ ਵੀ ਪੰਥ ਨੂੰ ਨਵੀਂ ਦਿਸ਼ਾ ਰਾਜਨੀਤਿਕ ਤੌਰ ਤੇ ਮਿਲਦੀ ਰਹੇ।
ਹੂੰ ਜੀ ਬਿਲਕੁਲ ਜੀ। ਦੂਜੇ ਬੰਨੇ ਜਿਹੜਾ ਆਪਾਂ ਕਹਿ ਲਈਏ ਕਿ ਅਸਲ ਫੈਸਲਾ ਜਿਹੜਾ ਹੈ ਉਹ ਗਿਆਰਾਂ ਅਗਸਤ ਨੂੰ ਹੋਣਾ ਹੈ। ਉਸ ਦਿਨ ਕਿਹੋ ਜਿਹਾ ਹੁੰਦਾ ਹੈ, ਕਿਹੋ ਜਿਹੇ ਡੈਲੀਗੇਟਸ ਕਿਸ ਤਰੀਕੇ ਦੇ ਨਾਲ ਜਿਹੜਾ ਨੇ ਪ੍ਰਧਾਨ ਦੀ ਚੋਣ ਕਰਦੇ ਨੇ, ਉਹ ਬਹੁਤ ਸਾਰੀਆਂ ਜਿਹੜੀਆਂ ਗੱਲਾਂ ਨੇ ਗਿਆਰਾਂ ਤਰੀਕ ਨੂੰ ਕਲੀਅਰ ਹੋ ਜਾਣੀਆਂ ਹੈਗੀਆਂ ਨੇ। ਸਰਦਾਰ ਅਵਤਾਰ ਸਿੰਘ ਜੀ, ਪਿੱਛੇ ਤੁਸੀਂ ਥੋੜ੍ਹੀ ਜਿਹੀ ਗੱਲ ਤੇ ਕਰਕੇ ਆਓ, ਪਰ ਕੀ ਇਹ ਜਿਹੜੀ ਪੰਜ ਮੈਂਬਰੀ ਕਮੇਟੀ ਹੈਗੀ ਆ, ਕੀ ਇਹ ਸਿੱਖ ਸਿਆਸਤ ਦਾ ਜਿਹੜਾ ਮੁਹਾਂਦਰਾ ਹੈਗਾ ਉਸ ਨੂੰ ਸਹੀ ਕਰਨ ਦੇ ਲਈ ਸਮਰੱਥ ਹੈਗੀ ਆ? ਕਿਉਂਕਿ ਬਹੁਤ ਸਾਰੇ ਜਿਹੜੇ ਇਸ ਦੇ ਵਿੱਚ ਮੈਂਬਰਸ ਹੈਗੇ ਨੇ ਉਹ ਆਏ ਤੇ ਉਸ ਸਿਸਟਮ ਦੇ ਵਿੱਚੋਂ ਹੀ ਨੇ। ਪਹਿਲੀ ਨਹੀਂ ਤੇ ਚਲੋ ਆਪਾਂ ਇਹ ਤੇ ਕਹਿ ਸਕਦੇ ਹਾਂ ਨਾ ਕਿ ਦੂਜੀ ਕਤਾਰ ਦੀ ਲੀਡਰਸ਼ਿਪ ਦੇ ਵਿੱਚੋਂ ਹੀ ਇਹ ਸਾਰੇ ਲੋਕ ਕਿਤੇ ਨਾ ਕਿਤੇ ਬਾਦਲ ਗਰੁੱਪ ਦੇ ਨਾਲ ਜੁੜੇ ਹੋਏ ਸਨ। ਕੀ ਕਿਵੇਂ ਦੇਖਦੇ ਹੋ ਇਸ ਨੂੰ? ਜੇ ਚਲੋ ਆਪਾਂ ਬੀਬੀ ਜੀ ਨੂੰ ਸਾਈਡ ਤੇ ਰੱਖ ਲੈਂਦੇ ਹਾਂ ਕਿਉਂਕਿ ਇਹਨਾਂ ਦਾ ਉਧਰਲੇ ਬੰਨੇ ਲਿੰਕ ਨਹੀਂ ਸੀਗਾ, ਪਰ ਦੂਜੇ ਸਾਰੇ ਤੇ ਉਧਰੋਂ ਹੀ ਆਏ ਹੋਏ ਨੇ।
ਹਾਂਜੀ ਹਾਂਜੀ, ਕਾਫੀ ਅਹਿਮ ਸਵਾਲ ਆ। ਸਿੱਖ ਸੰਗਤਾਂ ਲਗਾਤਾਰ ਇਸ ਸਵਾਲ ਤੇ ਜਿਹੜੀਆਂ ਵਿਚਾਰ ਚਾਹੁੰਦੀਆਂ ਹੈਗੇ। ਸੋ ਸਾਡਾ ਮੰਨਣਾ ਹੈਗਾ ਵੀ ਕੋਈ ਵੀ ਸੰਸਥਾ ਨਾ ਤਾਂ ਇੱਕ ਦਿਨ ਵਿੱਚ ਤਬਾਹ ਹੁੰਦੀ ਆ ਤੇ ਕੋਈ ਵੀ ਸੰਸਥਾ ਨਾ ਹੀ ਇੱਕ ਦਿਨ ਵਿੱਚ ਆ ਜਿਹੜੀ ਉਹ ਮਹਾਨ ਉਸਾਰੀ ਵੱਲ ਕਦਮ ਚੁੱਕਦੀ ਆ। ਜੇ ਅਕਾਲੀ ਦਲ ਦੀ ਜਿਹੜੀ ਬਾਦਲਕਿਆਂ ਦੀ ਅਕਾਲੀ ਦਲ ਆ, ਜੇ ਉਹਦੀ ਤਬਾਹੀ ਦਾ ਵੀ ਆਪਾਂ ਇਤਿਹਾਸ ਦੇਖੀਏ ਤਾਂ ਘੱਟੋ ਘੱਟ ਚਾਲੀ ਸਾਲ ਲੱਗੇ ਆ ਉਹਨੂੰ ਤਬਾਹ ਹੁੰਦੇ ਨੂੰ, ਹਨਾ।
ਹੂੰ
ਸੋ ਇਹ ਹੌਲੀ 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 ਉਹਦੇ ਵਿੱਚ ਅਸ਼ਲੀਲ ਵਰਤਾਰਾ ਆਇਆ, ਉਹਦੇ ਵਿੱਚ ਕਰਪਟ ਪ੍ਰੈਕਟਿਸਿਸ ਆਈਆਂ, ਉਹਦੇ ਵਿੱਚ ਪੰਥ ਦੀ ਪਿੱਠ ਵਿੱਚ ਛੁਰਾ ਮਾਰਨ ਦੇ ਵਾਰ-ਵਾਰ ਮੌਕੇ ਆਏ। ਹਾਲਾਂਕਿ ਜੇ ਬਾਦਲ, ਪ੍ਰਕਾਸ਼ ਸਿੰਘ ਬਾਦਲ ਇੱਕ ਮੌਕਾ ਵੀ ਸੰਭਾਲ ਲੈਂਦੇ ਤਾਂ ਹੋ ਸਕਦਾ ਸੀ ਉਹ ਪੰਥ ਵੱਲ ਮੋੜਾ ਪਾ ਲੈਂਦੇ, ਪਰ ਕਿਉਂਕਿ ਉਹ ਬਣੇ ਨਹੀਂ ਸੀ ਹੋਏ। ਪ੍ਰਕਾਸ਼ ਸਿੰਘ ਬਾਦਲ ਨੂੰ ਮੇਰੇ ਇੱਕ ਦੋਸਤ ਨੇ, ਉਹਨਾਂ ਨੂੰ ਪ੍ਰਕਾਸ਼ ਸਿੰਘ ਬਾਦਲ ਬਹੁਤ ਵਾਰ ਜਿੱਦਾਂ ਇਹ ਕਹਿੰਦੇ ਸੀਗੇ ਵੀ ਕਾਕਾ ਜੀ ਸਾਡੇ ਨਾਲ ਜੁੜ ਜਾਓ, ਆ ਜਾਓ ਆਪਾਂ ਸੱਤਾ ਸ਼ੇਅਰ ਕਰੀਏ, ਹੈ ਨਾ। ਬਹੁਤ ਉਹ ਖਾੜਕੂ ਲਹਿਰ ਵਿੱਚ ਬਹੁਤ ਸਰਗਰਮ ਸਿੰਘ ਸਿੰਘ ਆ ਜਿਹੜੇ ਰਹੇ ਹੈਗੇ ਆ।
ਹੂੰ ਜੀ।
ਸੋ ਵਾਰ-ਵਾਰ ਉਹਨਾਂ ਨੂੰ ਬੇਨਤੀ ਕਰਦੇ ਰਹੇ, ਔਰ ਜਦੋਂ ਉਹ ਨਹੀਂ ਮੰਨੇ ਤਾਂ ਇਹ ਵੀ ਦੋਸ਼ ਲੱਗਦਾ ਹੈਗਾ ਵੀ ਉਹਨਾਂ ਨੂੰ ਕਤਲ ਕਰਵਾਉਣ ਦੀ ਵੀ ਨਾ ਹੋਈ ਹੈਗੀ ਆ ਵੀ ਗੁਰਦਾਸ ਸਿੰਘ ਬਾਦਲ ਤੇ ਭਾਈ ਸ਼ਮਿੰਦਰ ਸਿੰਘ ਆ, ਉਹ ਉਹਨਾਂ ਉਹ ਉਹ ਸਿੰਘ ਕਿਸੇ ਵੇਲੇ ਗ੍ਰਿਫਤਾਰ ਹੋਇਆ ਹੋਇਆ ਸੀ ਤੇ ਇਹਨਾਂ ਦਾ ਸੀਗਾ ਵੀ ਗ੍ਰਿਫਤਾਰੀ ਦੇ ਦੌਰਾਨ ਹੀ ਪੁਲਿਸ ਮੁਕਾਬਲਾ ਬਣਾ ਕੇ ਮਾਰਦੀ।
ਹੂੰ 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 ਜੀ। ਹੂੰ
ਉਹ ਸਿੰਘ ਹਾਲੇ ਵੀ ਜਿਉਂਦਾ ਹੈਗਾ।
ਹੂੰ ਹੂੰ ਹੂੰ
ਉਹ ਕਹਿੰਦਾ ਵੀ ਮੈਨੂੰ ਵਾਰ-ਵਾਰ ਭਾਈ ਸ਼ਮਿੰਦਰ ਸਿੰਘ ਦੇ ਰਾਹੀਂ ਇਹ ਸੁਨੇਹੇ ਭੇਜਦੇ ਰਹੇ ਵੀ ਆਜੋ ਸੱਤਾ ਸ਼ੇਅਰ ਕਰੀਏ।
ਜੀ।
ਇੱਕ ਮੌਕੇ ਤੇ ਕਹਿੰਦਾ ਮੇਰੇ ਨਾਲ ਪ੍ਰਕਾਸ਼ ਸਿੰਘ ਬਾਦਲ ਨੇ ਮੀਟਿੰਗ ਕਰੀ।
ਹੂੰ
ਉਸ ਮੀਟਿੰਗ ਵਿੱਚ ਕਹਿੰਦਾ ਫਿਰ ਜਦੋਂ ਉਹ ਮੀਟਿੰਗ ਤੋਂ ਬਾਅਦ ਮੈਨੂੰ ਸਮਝ ਆਈ ਵੀ ਇਹ ਕਿਹੜੇ ਰਾਹ ਪੈਣਾ ਚਾਹੁੰਦਾ। ਕਹਿੰਦਾ ਮੈਨੂੰ ਉਹਦੇ ਵਿੱਚ ਪ੍ਰਕਾਸ਼ ਸਿੰਘ ਬਾਦਲ ਨੇ ਕਿਹਾ ਵੀ ਜਿਹੜੀ ਰਾਜਨੀਤੀ ਆ ਉਹ ਤਾਂ ਪੈਸੇ ਨਾਲ ਹੁੰਦੀ ਆ।
ਹੂੰ ਹੂੰ
ਕਹਿੰਦਾ ਉਸ ਵੇਲੇ ਉਹ ਕਿਉਂਕਿ ਪ੍ਰਕਾਸ਼ ਸਿੰਘ ਬਾਦਲ ਦੀ ਉਨੀ ਵੱਡੀ ਇਕਨੋਮਿਕ ਹਾਲਤ ਨਹੀਂ ਸੀ, ਉਹਨੇ ਮੈਨੂੰ ਜਿਹੜੀ ਕਹਿੰਦਾ ਉਦਾਹਰਨ ਦਿੱਤੀ ਉਹ ਦਿੱਤੀ ਰਵੀ ਇੰਦਰ ਸਿੰਘ ਦੀ, ਜਿਹੜੇ ਸਾਬਕਾ ਸਪੀਕਰ ਰਹੇ ਹੈਗੇ, ਉਹਨਾਂ ਦੀਆਂ ਬਹੁਤ ਸਾਰੀਆਂ ਫੈਕਟਰੀਆਂ ਤੇ ਉਹ ਇੰਡਸਟਰੀਅਲਿਸਟ ਨੇ, ਹਨਾ।
ਹੂੰ ਜੀ। ਹੂੰ ਜੀ। ਹੂੰ ਜੀ। ਹੂੰ
ਕਹਿੰਦਾ ਵੀ ਦੇਖ ਰਵੀ ਇੰਦਰ ਸਿੰਘ ਕੋਲ ਕਿੰਨਾ ਪੈਸਾ, ਉਹ ਪੈਸੇ ਦੇ ਆਧਾਰ ਤੇ ਹੀ ਰਾਜਨੀਤੀ ਕਰੀ ਜਾਂਦਾ।
ਹੂੰ ਹੂੰ ਹੂੰ
ਕਹਿੰਦਾ ਮੈਂ ਸਮਝ ਗਿਆ ਵੀ ਇਹ ਬੰਦਾ ਪੈਸੇ ਬਹੁਤ ਇਕੱਠੇ ਕਰੂਗਾ, it means ਵੀ ਪੰਥ ਦੇ ਵਿਰੋਧ ਵਿੱਚ ਇਹ ਖੜੂਗਾ, ਵੀ ਇਹ ਕਰੈਕਟਰ ਵਾਲੀ ਰਾਜਨੀਤੀ ਨਹੀਂ ਕਰੂਗਾ।
ਹੂੰ ਜੀ। ਹੂੰ
ਸੋ ਪ੍ਰਕਾਸ਼ ਸਿੰਘ ਬਾਦਲ ਦੀ ਇਹ ਡੈਵੀਏਸ਼ਨ ਆ ਜਿਹੜੀ ਵੀ ਰਾਜਨੀਤੀ ਪੈਸੇ ਨਾਲ ਹੀ ਹੋ ਸਕਦੀ ਆ।
ਹੂੰ
ਅੱਜ ਸੁਖਬੀਰ ਸਿੰਘ ਦਾ ਵੀ ਇਹੀ ਆ ਵੀ ਰਾਜਨੀਤੀ ਪੈਸੇ ਨਾਲ ਹੀ ਹੋ ਸਕਦੀ ਆ।
ਇੱਕ ਮੇਰੇ ਖਿਆਲ ਇਹ ਵੀ ਇੱਕ ਹਊਆ ਜਿਹਾ ਜਿਹੜਾ ਕ੍ਰੀਏਟ ਪਿਛਲੇ ਆਪਾਂ ਕਹਿ ਸਕਦੇ ਹਾਂ ਕਿ ਖਾਸ ਕਰਕੇ ਜਦੋਂ ਤੋਂ ਪ੍ਰਕਾਸ਼ ਸਿੰਘ ਬਾਦਲ ਹੁਣੀ ਸੱਤਾ 'ਚ ਆਉਂਦੇ ਨੇ, ਉਸ ਤੋਂ ਤਕਰੀਬਨ ਦੋ ਕੁ ਦਹਾਕਿਆਂ ਤੋਂ ਇੱਕ ਹਊਆ ਕ੍ਰੀਏਟ ਕੀਤਾ ਗਿਆ ਜੀ ਅਕਾਲੀ ਦਲ ਨੂੰ ਚਲਾਊਗਾ ਕੌਣ, ਉੱਤੇ ਤੇ ਖਰਚਾ ਹੀ ਬਹੁਤ ਜ਼ਿਆਦਾ ਆਉਂਦਾ ਹੈਗਾ, ਕੋਈ ਕੈਂਪੇਨਿੰਗ ਨੂੰ ਲੈ ਕੇ ਕਿਸ ਤਰ੍ਹਾਂ ਹੋਵੇਗੀ।
ਹਾਂ
ਫਿਰ ਕੀ ਇਹ ਮਿੱਥ ਸੰਗਤਾਂ ਨੇ ਆਪ ਤੋੜੀ ਨਹੀਂ ਹੈਗੀ? ਜੇ ਆਪਾਂ ਆ ਪਿਛਲੇ ਇਲੈਕਸ਼ਨ ਦੀ ਗੱਲ ਕਰ ਲਈਏ ਜਿਹੜੇ ਖਡੂਰ ਸਾਹਿਬ ਵਾਲੇ ਹੋਏ ਹੈਗੇ ਨੇ, ਉੱਥੇ ਕਿਹੜੀ ਧਿਰ ਨੇ, ਕੀ ਅੰਮ੍ਰਿਤਪਾਲ ਸਿੰਘ ਨੇ ਇੰਨਾ ਪੈਸਾ ਲਾਤਾ ਜਾਂ ਸਰਬਜੀਤ ਸਿੰਘ ਉਹਨਾਂ ਨੇ ਲਾਤਾ?
ਹਾਂਜੀ ਹਾਂਜੀ ਹਾਂਜੀ
ਇਹ ਚੀਜ਼ਾਂ ਤੇ ਫਿਰ ਇਹ ਮਿੱਥਾਂ ਟੁੱਟੀਆਂ ਨੇ ਕਿਤੇ ਨਾ ਕਿਤੇ।
ਟੁੱਟਿਆਂ ਟੁੱਟ ਜਦੋਂ ਪ੍ਰਕਾਸ਼ ਸਿੰਘ ਬਾਦਲ ਦੀ ਮੌਤ ਹੁੰਦੀ ਆ, ਉਹ ਐਮ ਐਲ ਏ ਨਹੀਂ ਹੈਗੇ।
ਹੂੰ
ਇੰਨੇ ਪੈਸੇ ਦੇ ਅੰਬਾਰ ਹੋਣ ਦੇ ਬਾਵਜੂਦ ਵੀ ਜੇ ਰਾਜਨੀਤੀ ਬੰਦਾ ਨਹੀਂ ਸਕਸੈਸ ਹੋਇਆ, it means ਪੈਸਾ ਰਾਜਨੀਤੀ ਨਹੀਂ ਚਲਾਉਂਦਾ, ਕੁਝ ਹੋਰ ਚੀਜ਼ਾਂ ਨੇ ਜਿਹੜੀਆਂ ਚਲਾਉਂਦੀਆਂ ਨੇ।
ਹੂੰ ਜੀ। ਜੀ ਜੀ।
ਸੋ ਜਿਹੜੀ ਤੁਹਾਡਾ ਮੇਨ ਸਵਾਲ ਹੈਗਾ ਵੀ ਕੀ ਪੰਜ ਮੈਂਬਰੀ ਕਮੇਟੀ ਸਿੱਖ ਸਿਆਸਤ ਦਾ ਮੁਹਾਂਦਰਾ ਵਧੀਆ ਕਰ ਸਕੇਗੀ, ਉਹ ਹੈ ਵੀ ਅਕਾਲੀ ਦਲ ਨੂੰ ਤਬਾਹ ਹੁੰਦੇ ਨੂੰ ਵੀ ਚਾਲੀ ਸਾਲ ਲੱਗੇ ਆ ਤੇ ਹੁਣ ਉਸਾਰੀ ਹੁੰਦੇ ਹੁੰਦੇ ਵੀ ਟਾਈਮ ਲੱਗੇਗਾ, ਕਿਉਂਕਿ ਤੁਹਾਡਾ ਦੂਜੇ ਸਵਾਲ ਦਾ ਇਹ ਹੈਗਾ ਵੀ ਲੋਕ ਉਧਰੋਂ ਆਏ ਨੇ, ਬਾਦਲ ਕਿਆਂ ਵੱਲੋਂ ਆਏ ਨੇ।
ਹੂੰ ਜੀ।
ਸੋ ਜੇ ਜੇ ਸੈਂਟਰਲ ਲੀਡਰਸ਼ਿਪ ਨੈਤਿਕ ਆਧਾਰ ਵਾਲੀ ਬੀਬੀ ਜੀ ਦੇ ਦੁਆਲੇ ਇੱਕ ਚੰਗੇ ਗੁਰਸਿੱਖਾਂ ਦਾ ਗਰੁੱਪ ਹੈ ਜਿਹੜਾ ਉਹਨਾਂ ਨੂੰ ਉਹਨਾਂ ਨੂੰ ਸਲਾਹ ਦੇਣ ਵਾਲਾ ਜੁੜ ਜਾਂਦਾ, Giani Harpreet Singh ਵਰਗੇ ਲੋਕ ਜਾਂ ਹੋਰ ਪੰਥਕ ਧਿਰਾਂ ਜੁੜ ਜਾਂਦੀਆਂ ਹੈਗੀਆਂ, ਤਾਂ ਸਾਨੂੰ ਲੱਗਦਾ ਹੈਗਾ ਵੀ ਅੱਜ ਨਹੀਂ ਕੱਲ੍ਹ, ਕੱਲ੍ਹ ਨਹੀਂ ਪਰਸੋਂ, ਦਿਨ ਬਾਏ ਦਿਨ ਆ ਜਿਹੜਾ ਇਹ ਇਹ ਜਿਹੜਾ ਕਾਫਲਾ ਹੈਗਾ ਇਹਦੇ ਵਿੱਚ ਪੰਥਕ ਰੰਗ ਆ ਜਿਹੜਾ ਆਉਂਦਾ ਜਾਂਦਾ ਰਹੇਗਾ।
ਹੂੰ ਹੂੰ ਜੀ। ਹੂੰ
ਹੰਡਰਡ ਪਰਸੈਂਟ ਪੰਥਕ ਤਾਂ ਉਹ ਹੋਏਗਾ ਜਿਹੜੇ ਸਿਰ ਤਲੀ ਤੇ ਧਰ ਕੇ ਜਾਨ ਲੈਣ ਤੇ ਜਾਨ ਦੇਣ ਵਾਲੇ ਲੋਕ ਹੁੰਦੇ ਹੈਗੇ ਆ, ਜਿਹਦੇ ਵਿੱਚ ਭਾਈ ਹਰਜਿੰਦਰ ਸਿੰਘ ਜਿੰਦੇ ਵਰਗੇ, ਸੁਖਦੇਵ ਸਿੰਘ ਸੁੱਖੇ ਵਰਗੇ, ਭਾਈ ਗੁਰਜੰਟ ਸਿੰਘ ਵਰਗੇ, ਉਹ ਜਿੱਦਾਂ ਇਹ ਇੱਕ ਵੱਖਰੀ ਤਾਕੀਦ ਹੁੰਦੀ ਆ।
ਹੂੰ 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 ਜੀ ਹੂੰ ਜੀ ਜੀ ਹੂੰ
ਪਰ ਜਿਹੜੀ ਪੋਲਿਟਿਕਸ ਹੈਗੀ ਆ, ਪੋਲਿਟਿਕਸ ਉਸ ਸਿਧਾਂਤ ਦੀ ਜਿਹੜੀ ਹੈਗੀ ਆ ਵੀ ਉਹਨੂੰ ਅੱਗੇ ਵਧਾਉਣ ਦਾ ਕਾਰਜ ਕਰੇ, ਹਨਾ, ਵੀ ਵੀ ਉਹ ਪੋਲਿਟਿਕਸ ਲੈ ਕੇ ਆਉਣੀ ਜਿਹੜੀ ਹੈਗੀ, ਉਹ ਸਾਨੂੰ ਲੱਗਦਾ ਵੀ ਹੋ ਸਕਦੀ ਆ, ਅਸੰਭਵ ਨਹੀਂ, ਪਰ ਟਾਈਮ ਲੱਗੇਗਾ।
ਹੂੰ ਜੀ ਹੂੰ ਬਿਲਕੁਲ ਜੀ, ਪਰ ਸਮਾਂ ਜਿਹੜਾ ਹੈ ਆਪਾਂ ਕਹਿ ਲਈਏ ਕਿ ਹਰੇਕ ਚੀਜ਼ ਨੂੰ ਜਿਹੜਾ ਮੰਗ ਕਰਦਾ ਹੈਗਾ। ਆ ਦੇਖਦੇ ਹਾਂ ਆਪਾਂ ਕਿ ਕਿਵੇਂ ਹੁੰਦਾ ਹੈਗਾ, ਕੀ ਪੰਜ ਮੈਂਬਰੀ ਕਮੇਟੀ ਕਿਸ ਤਰੀਕੇ ਦੇ ਨਾਲ ਚੱਲਦੀ ਹੈ ਔਰ ਕਿਵੇਂ ਇਸ ਦੇ ਵਿੱਚ ਹੌਲੀ-ਹੌਲੀ ਕਾਮਯਾਬੀ ਮਿਲਦੀ ਹੈ। ਕੀ ਉਸ ਤੋਂ ਬਾਅਦ ਜੇ ਆਪਾਂ ਕਹਿ ਲਈਏ ਕਿ ਜਦੋਂ ਸੰਗਠਨ ਦੇ ਰੂਪ ਦੇ ਵਿੱਚ ਆਉਣਾ ਹੈਗਾ, ਫਿਰ ਉਸ ਤੋਂ ਬਾਅਦ ਅੱਗੇ ਜਾ ਕੇ ਕਿਵੇਂ ਕੀ ਜਿਸ ਤਰੀਕੇ ਦੀਆਂ ਗੱਲਾਂ ਬਾਤਾਂ ਪਹਿਲਾਂ ਚੱਲ ਰਹੀਆਂ ਸੀ, ਭਾਈ ਅੰਮ੍ਰਿਤਪਾਲ ਸਿੰਘ ਵਾਲਾ ਧੜਾ ਹੈਗਾ, ਕੀ ਉਹਨਾਂ ਦੇ ਨਾਲ ਕੋਈ ਕੋਲੈਬੋਰੇਸ਼ਨ ਹੁੰਦੀ ਹੈ? ਬਹੁਤ ਸਾਰੇ ਜਿਹੜੇ ਸਵਾਲ ਅਜੇ ਭਵਿੱਖ ਦੇ ਗਰਭ ਦੇ ਵਿੱਚ ਹਨ ਤੇ ਉਹਨਾਂ ਦੇ ਬਾਰੇ ਸਮੇਂ ਤੇ ਹੀ ਜਿਹੜੀ ਉਹ ਸਿਚੁਏਸ਼ਨ ਹੈ ਉਹ ਅਨਫੋਲਡ ਹੋਣੀ ਹੈ। ਦੇਖਦੇ ਹਾਂ ਕੀ ਕੁਝ ਹੁੰਦਾ ਹੈਗਾ।